ਵਾਹਿਗੁਰੂ, ਵਾਹਿਗੁਰੂ।
ਗੁਰਮੁਖਾਂ ਪਿਆਰਿਆਂ ਨੇ, ਮਹਾਂਪੁਰਖਾਂ ਨੇ ਆਪਾਂ ਨੂੰ ਸਮਝਾਇਆ ਕਿ ਤੁਸੀਂ ਆਪਣਾ ਸਮਾਂ ਤਾਂ ਗਵਾ ਲਿਆ, ਲੇਕਿਨ ਹੁਣ ਜਿਹੜਾ ਸੰਜੋਗ ਹੋਇਆ ਨਾ, ਮਾਲਕ ਨਿਰੰਕਾਰ ਨੇ ਤੁਹਾਡੇ ਤੇ ਕਿਰਪਾ ਕੀਤੀ ਆ, ਨਜ਼ਦੀਕੀ ਤੁਹਾਡੇ ਸੰਜੋਗੀ ਬਣਾ ਦਿੱਤੇ, ਇਹ ਧੀਆਂ ਪੁੱਤਰਾਂ ਦੇ ਰੂਪ ਦੇ ਵਿੱਚ ਇਹਨਾਂ ਨੂੰ ਸੰਗਤ ਵਿੱਚ ਲੈ ਆਇਆ ਕਰੋ। ਵੀ ਤੁਹਾਡਾ ਇਹ ਵਿਚਾਰਾਂ ਦਾ ਖਲਾਅ ਜ਼ਿਆਦਾ ਵੱਧ ਗਿਆ, ਤੁਹਾਡੇ ਵਿਚਾਰ ਨਹੀਂ ਰੁਕਦੇ, ਇਹਨਾਂ ਨੂੰ ਹੁਣੇ ਸੰਭਾਲ ਲਓ। ਕਿਉਂਕਿ ਜਿਵੇਂ ਜਿਵੇਂ ਇਹ ਸੰਸਾਰ ਦੇ ਵਿੱਚ ਵਿਚਰਦਿਆਂ ਅਸੀਂ ਆਪਣਾ ਫੈਲਾਅ ਕਰੀ ਜਾਵਾਂਗੇ, ਉਵੇਂ ਵਿਚਾਰ ਵੱਧਦੇ ਜਾਣਗੇ। ਤੇ ਉਹਨਾਂ ਨੇ ਬੜਾ ਆਪਾਂ ਨੂੰ ਸਮਝਾ ਦਿੱਤਾ ਕਿ ਸਭ ਤੋਂ ਜ਼ਿਆਦਾ ਜਿਹੜਾ ਸੰਗਤ ਰੂਪ ਦੇ ਵਿੱਚ ਸੰਜੋਗ ਤੁਹਾਡਾ ਪਰਿਵਾਰ ਦਾ ਹੈ। ਜਿਵੇਂ ਆਪਾਂ ਨੂੰ ਉਹਨਾਂ ਸਮਝਾਇਆ ਕਿ ਇਹ ਤੁਹਾਡੇ ਸੰਜੋਗ ਕਿਉਂ ਹੁੰਦੇ ਨੇ, ਜਿਵੇਂ ਆਪਣਾ ਵੀ ਸੰਜੋਗ ਹੋਇਆ, ਆਪਾਂ ਪਰਿਵਾਰ ਰੂਪ ਵਿੱਚ ਬੈਠੇ ਹਾਂ, ਭਾਵੇਂ ਇੱਕ ਪਹਿਲੀ ਵਾਰ ਮਿਲ ਰਹੇ ਹਾਂ, ਬਸ ਕਈ ਗੁਰਮੁਖ ਐਸੇ ਨੇ ਜਿਹੜੇ ਨਵੇਂ ਸੰਗਤ ਵਿੱਚ ਆਏ ਨੇ, ਪਹਿਲੀ ਵਾਰ ਸੰਗਤ ਵਿੱਚ ਆਏ ਨੇ, ਲੇਕਿਨ ਇਹ ਸਾਡਾ ਪੁਰਾਣਾ ਸੰਜੋਗ ਹੈ। ਜਿੰਨਾ ਜਿੰਨਾ ਅਸੀਂ ਸੰਜੋਗ ਕੀਤਾ, ਜਿੰਨਾ ਜਿੰਨਾ ਅਸੀਂ ਧਨ ਇਕੱਠਾ ਕੀਤਾ, ਉਸ ਮੁਤਾਬਕ ਪਾਤਸ਼ਾਹ ਨੇ ਆਪਾਂ ਨੂੰ ਦੱਸਿਆ, ਮਾਤ ਪਿਤਾ ਬਨਿਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੈ ਮਿਲੈ ਸੰਜੋਗੀ। ਜਿੰਨਾ ਜਿੰਨਾ ਅਸੀਂ ਸੰਜੋਗ ਕੀਤਾ, ਉਹ ਮਾਤਾ ਪਿਤਾ ਦੇ ਰੂਪ ਦੇ ਵਿੱਚ ਸੰਜੋਗ ਹੋ ਗਿਆ। ਜ਼ਿਆਦਾ ਧਨ ਇਕੱਠਾ ਕੀਤਾ ਤਾਂ ਹੀ ਨੇੜਲੇ ਸੰਜੋਗੀ ਬਣ ਜਾਂਦੇ ਆ। ਔਰਤ ਮਰਦ ਦੇ ਰੂਪ ਦੇ ਵਿੱਚ ਹੋ ਗਿਆ, ਧੀਆਂ ਪੁੱਤਰਾਂ ਦੇ ਰੂਪ ਦੇ ਵਿੱਚ ਹੋ ਗਿਆ। ਕਿਉਂ? ਕਿਉਂਕਿ ਇਹਨਾਂ ਨਾਲ ਅਸੀਂ ਭਗਤੀ ਕੀਤੀ, ਸਿਮਰਨ ਕੀਤਾ ਹੈ। ਤੇ ਮਾਲਕ ਵੀ ਖੁਸ਼ ਹੋ ਗਿਆ ਵੀ ਇਹਨਾਂ ਨਾਲ ਇਹਨਾਂ ਦਾ ਸਿਮਰਨ ਜ਼ਿਆਦਾ ਆ, ਵੀ ਇਹਨਾਂ ਨੂੰ ਜੋੜ ਦਿਓ ਵੀ ਤਾਂ ਕਿ ਹੋਰ ਸਿਮਰਨ ਕਰਕੇ ਇਹ ਮਾਨਸ ਜਨਮ ਦਾ ਲਾਹਾ ਲੈ ਜਾਣ। ਲੇਕਿਨ ਅਸੀਂ ਇੱਥੇ ਆ ਕੇ ਪੁਰਾਤਨ ਸੰਜੋਗ ਮੁਤਾਬਕ ਜੁੜ ਗਏ, ਬੈਠ ਗਏ, ਨਜ਼ਦੀਕੀ ਸੰਜੋਗੀ ਇਕੱਠੇ ਹੋ ਗਏ, ਲੇਕਿਨ ਇੱਥੇ ਆ ਕੇ ਗੁਰੂ ਦੀ ਮੱਤ ਭੁੱਲ ਜਾਂਦੇ ਆ ਵੀ ਅਸੀਂ ਇਹਨਾਂ ਨਜ਼ਦੀਕੀ ਸਾਨੂੰ ਕਿਉਂ ਉਹ ਮਾਲਕ ਨਿਰੰਕਾਰ ਨੇ ਸੰਜੋਗ ਸਾਡਾ ਕੀਤਾ ਹੈ। ਵੀ ਸੰਸਾਰ ਦੇ ਵਿੱਚ ਮਾਤਾ ਪਿਤਾ ਦੇ ਰੂਪ ਵਿੱਚ ਵਿਚਰਦੇ ਆ, ਧੀਆਂ ਪੁੱਤਰਾਂ ਦੇ, ਔਰਤ ਮਰਦ ਦੇ, ਕਿੰਨਾ ਨਜ਼ਦੀਕੀ ਆਪਣਾ ਰਿਸ਼ਤਾ ਸਾਰਾ। ਇਹ ਤਾਂ ਕਿਉਂਕਿ ਸੰਜੋਗ ਬਣਾਇਆ, ਪਹਿਲਾਂ ਆਪ ਰਲ ਕੇ ਭਗਤੀ ਕੀਤੀ ਤੇ ਮਾਲਕ ਕਿਹਾ ਵੀ ਇਹਨਾਂ ਨਾਲ ਜ਼ਿਆਦਾ ਆ, ਇਹ ਹੁਣ ਜਦੋਂ ਮਾਨਸ ਜਨਮ ਵਿੱਚ ਜਾਣਗੇ, ਇਹ ਇਕੱਠੇ ਹੋ ਕੇ ਸਿਮਰਨ ਜ਼ਿਆਦਾ ਕਰਨਗੇ ਤੇ ਮਾਲਕ ਨਿਰੰਕਾਰ ਨੂੰ ਮਿਲ ਜਾਣਗੇ। ਲੇਕਿਨ ਅਸੀਂ ਉਸ ਗਿਆਨ ਨੂੰ ਨਹੀਂ ਜਾਣਦੇ, ਉਸ ਮਾਲਕ ਨਿਰੰਕਾਰ ਦੀ ਬਖਸ਼ਿਸ਼ ਨੂੰ ਨਹੀਂ ਜਾਣਦੇ, ਤੇ ਇੱਥੇ ਆ ਕੇ ਅਸੀਂ ਉਹ ਕਰਮ ਕਰਦੇ ਨਹੀਂ ਵੀ ਇਕੱਠੇ ਹੋ ਕੇ ਸਿਮਰਨ ਕਰਕੇ ਅਸੀਂ ਉਹ ਮਾਲਕ ਨਿਰੰਕਾਰ ਦਾ ਗਿਆਨ ਲੈ ਲਈਏ। ਘੁੰਮਦਿਆਂ ਫਿਰਦਿਆਂ ਜੂਨਾਂ ਵਿੱਚੋਂ ਸਰਦਾਰੀ ਜਨਮ ਵਿੱਚ ਆ ਗਏ, ਸਭ ਤੋਂ ਉੱਪਰਲੇ ਸਿਖਰਲੇ ਡੰਡੇ ਤੇ ਸਾਨੂੰ ਪਹੁੰਚਾ ਦਿੱਤਾ ਮਾਲਕ ਨਿਰੰਕਾਰ ਨੇ। ਜਿਹਦੀ ਪਰਥਾਈ ਗੁਰਬਾਣੀ ਵਿੱਚ ਆਪਾਂ ਨੂੰ ਪਾਤਸ਼ਾਹ ਨੇ ਦੱਸਿਆ, ਲੱਖ 84 ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਏ ਦੁੱਖ ਪਾਏਂਦਾ। ਜੇ ਇਹ ਸਮਾਂ, ਇਹ ਵੇਲਾ ਅਸੀਂ ਖੁੰਝਾ ਦਿੰਦੇ ਹਾਂ ਵੀ ਇਕੱਠੇ ਪਰਿਵਾਰ ਵਿੱਚ ਬਹਿ ਕੇ ਸਿਮਰਨ ਨਹੀਂ ਕਰਦੇ, ਅਭਿਆਸ ਨਹੀਂ ਕਰਦੇ, ਗੁਰੂ ਦੀ ਮੱਤ ਅਨੁਸਾਰ ਨਹੀਂ ਚੱਲਦੇ, ਤੇ ਫਿਰ ਹੌਲੀ ਹੌਲੀ ਜਿੰਨਾ ਕੁ ਸੰਜੋਗ ਉਸ ਮੁਤਾਬਕ ਫਿਰ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਆ।
ਉਹ ਫਿਰ ਅਸੀਂ ਇਹਨਾਂ ਪੰਜਾਂ ਦੇ ਵੱਸ ਹੋ ਜਾਂਦੇ ਹਾਂ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ, ਸਭ ਤੋਂ ਪਹਿਲਾਂ ਜਿਹੜਾ ਨੇੜਲਾ ਸੰਜੋਗ ਸਾਡਾ ਪਰਿਵਾਰ ਦੇ ਰੂਪ ਦੇ ਵਿੱਚ, ਕੋਸ਼ਿਸ਼ ਕਰੀਏ ਆਪਾਂ ਕਿ ਇਕੱਠੇ ਪਰਿਵਾਰ ਵਿੱਚ ਬੈਠ ਕੇ ਨਜ਼ਦੀਕੀ ਹੈ, ਜਲਦੀ ਅਸੀਂ ਕਿਰਪਾ ਸਾਡੇ ਤੇ ਹੋ ਜਾਣੀ, ਕਿਉਂਕਿ ਸਾਡੀ ਭਗਤੀ ਨਾਲ ਜ਼ਿਆਦੀ ਹੈ ਇੱਕ ਦੂਜੇ ਦੇ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ। ਫਿਰ ਇਹ ਸੰਗਤ ਸਾਨੂੰ ਬਖਸ਼ਿਸ਼ ਕਰ ਦਿੱਤੀ ਹੈ, ਜਿੱਥੇ ਬੈਠ ਕੇ ਆਪਾਂ ਸਿਮਰਨ ਅਭਿਆਸ ਕਰਕੇ ਸੁਰਤੀ ਨਾਲ ਸੁਰਤੀ ਰਲਾ ਕੇ ਇਸ ਭਵ ਸਾਗਰ ਤੋਂ ਪਾਰ ਹੋ ਜਾਂਦੇ ਹਾਂ। ਤੇ ਜਦੋਂ ਅਸੀਂ ਇਹ ਸਿਮਰਨ ਕਰਦਿਆਂ ਹੋਇਆਂ ਆਪਣੇ ਘਰ ਦੇ ਵਿੱਚ ਬੈਠ ਗਏ, ਮਾਲਕ ਨਿਰੰਕਾਰ ਸਾਡੇ ਹਿਰਦੇ ਵਿੱਚ ਵਸ ਗਿਆ, ਤੇ ਫਿਰ ਇਹ ਪੰਜ ਸਾਨੂੰ ਠੱਗ ਨਹੀਂ ਸਕਦੇ, ਫਿਰ ਅਸੀਂ ਜਨਮ ਮਰਨ ਦੇ ਵਿੱਚ ਜਾ ਨਹੀਂ ਸਕਦੇ, ਕਿਉਂਕਿ ਗੁਰੂ ਨਾਨਕ ਦੇ ਘਰ ਦੇ ਬਚਨ ਆਪਾਂ ਸਾਰੇ ਰੋਜ਼ ਪੜ੍ਹਦੇ ਹਾਂ, ਨਾ ਓਏ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਇਸ ਕਰਕੇ ਆਪਾਂ ਸਾਰੇ ਉਸ ਮਾਲਕ ਨਿਰੰਕਾਰ ਨੂੰ ਹਿਰਦੇ ਵਿੱਚ ਵਸਾਈਏ। ਜੋ ਸਤਿਗੁਰ ਦੀ ਬਾਣੀ ਵਿੱਚ ਆਪਾਂ ਨੂੰ ਗਿਆਨ ਦਿੱਤਾ ਹੈ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਮਹਾਂਪੁਰਖਾਂ ਨੇ ਆਪਾਂ ਨੂੰ ਸਤਿਗੁਰ ਦੀ ਬਾਣੀ ਦਾ ਗਿਆਨ ਦਿੱਤਾ ਹੈ, ਉਸ ਮੁਤਾਬਕ ਆਪਾਂ ਸਾਰਿਆਂ ਨੇ ਸ਼ਬਦ ਦਾ ਅਭਿਆਸ ਕਰਦਿਆਂ ਹੋਇਆਂ ਆਪਣੇ ਜੀਵਨ ਦਾ ਲਾਹਾ ਲੈਣਾ। ਸੋ ਗੁਰਮੁਖੋ, ਇੰਨੇ ਵਿਚਾਰ ਕਰਦਿਆਂ ਹੋਇਆਂ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਸੰਗਤ ਗੁਰੂ ਬਖਸ਼ਣ ਯੋਗ ਹਨ, ਬਖਸ਼ ਲੈਣਾ ਜੀ।